ਇਹ ਦੇਖੋ ਜੀ, ਅਸੀਂ ਪਿਛਲੇ 1995 ਤੋਂ ਸੇਵਾ ਕਰ ਰਹੇ ਹਾਂ। ਬਲੱਡ ਦੀ ਸੇਵਾ, ਜਲ ਦੀ ਸੇਵਾ, ਲੰਗਰ ਦੀ ਸੇਵਾ, ਜੋ ਕਰਾਉਂਦਾ ਤੇ ਮਹਾਰਾਜ ਪਰਮਾਤਮਾ ਹੀ ਕਰਾਉਂਦੇ ਨੇ, ਕਿਉਂਕਿ ਜਦੋਂ ਲੋੜਵੰਦਾਂ ਨੂੰ ਜਦੋਂ ਆਪਾਂ ਜਿਹੜੀ ਚੀਜ਼ ਦੀ ਲੋੜ ਆ, ਆਪਾਂ ਉਹ ਕਰ ਦਈਏ, ਇਹਦੇ ਤੋਂ ਵੱਡੀ ਸੇਵਾ ਕੋਈ ਨਹੀਂ ਹੈਗੀ। ਅਸੀਂ ਇਹਨਾਂ ਬੱਚਿਆਂ ਨੂੰ ਧੰਨਵਾਦ ਕਰਦੇ ਹਾਂ ਕਿ ਇਹ ਸਾਰੇ ਬੱਚੇ ਇਕੱਠੇ ਹੋ ਕੇ ਬਲੱਡ ਦੀ ਸੇਵਾ ਕਰ ਰਹੇ ਨੇ। ਇਹਨਾਂ ਦਾ ਸਾਰਾ ਗਰੁੱਪ ਹੈ, ਸਾਰੇ ਮੁੰਡੇ ਸੇਵਾ ਵਾਲ ਕਰਦੇ ਨੇ, ਬਹੁਤ ਚੰਗਾ ਕੰਮ ਕਰ ਰਹੇ ਨੇ, ਕਿਉਂਕਿ ਅੱਜ ਦੇ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹ ਮਾੜੇ ਪਾਸੇ ਜਲਦੀ ਜਾਂਦੇ ਨੇ। ਇਹ ਬੱਚੇ ਵਧੀਆ ਸੇਵਾ ਕਰ ਰਹੇ ਨੇ। ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜਦੋਂ ਵੀ ਸਾਡੀ ਕਿਤੇ ਲੋੜ ਆ, ਅਸੀਂ ਇਹਨਾਂ ਦੇ ਨਾਲ ਚੱਲਾਂਗੇ।
ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਇਹੀ ਹੈ ਕਿ ਇਹ ਬਲੱਡ ਕੈਂਪ ਕੱਲ੍ਹ CMC ਲੱਗਿਆ ਜਾਂ ਇਕਾਈ ਹਸਪੀਟਲ ਹੈ, ਇਹ 8 ਦਿਨ ਲਗਾਤਾਰ ਲੱਗਣਾ ਵਾ ਕਿ ਸਾਰੇ ਬੱਚੇ ਆਪਣਾ ਆਉਣ, ਆ ਕੇ ਸੇਵਾ ਕਰਨ। ਜਿਹਨੂੰ ਲੋੜ ਹੈ, ਤੁਸੀਂ ਇਹ ਸਿਮਰਨ ਦਾ ਅਤੇ ਇਹਨਾਂ ਦੇ ਸਾਥੀਆਂ ਦਾ ਨੰਬਰ ਲੈ ਲਓ। ਜਿਹਨੂੰ ਲੋੜ ਹੈ ਜਿੱਥੇ ਹਸਪੀਟਲ 'ਚ, ਉਹਨੂੰ ਉੱਥੇ ਬਲੱਡ ਕੈਂਪ, ਬਲੱਡ ਜ਼ਰੂਰ ਮਿਲੂਗਾ।
ਪਹਿਲਾਂ ਤਾਂ ਅਰੁਣ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮਹਾਨ ਦਾਨ ਦੇ ਕੰਮ ਨੂੰ ਜਿਹੜਾ ਤੁਸੀਂ ਕਵਰ ਕਰਨ ਲਈ ਪਹੁੰਚੇ ਹੋ। ਤੇ ਖਾਸ ਤੌਰ ਤੇ ਇਹ ਸ਼ਖਸੀਅਤ ਸਿਮਰਨ ਭਾਜੀ, ਮੈਂ ਕਹਿੰਦਾ ਕਿ ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਵੇ ਓਨੀ ਘੱਟ ਹੈ। ਕਦੀ ਬੂਟੇ ਦਾਨ ਕਰਨੇ, ਕਦੀ ਖੂਨ ਦਾਨ ਕਰਨਾ, ਹਰ ਮਤਲਬ ਕਿ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਜਿਹਨੂੰ ਆਪਾਂ ਕਹਿੰਦੇ ਹਾਂ। ਔਰ ਦੇਖੋ ਕਿਵੇਂ ਨੀਵੇਂ ਹੋ ਕੇ ਸਾਰਿਆਂ ਨਾਲ ਕਿੱਦਾਂ ਹੈ, ਬਿਲਕੁਲ ਕੋਈ ਉਹ ਨਹੀਂਗਾ ਕਿ ਹਾਂ ਵੀ ਕਿ ਮੈਂ ਕਿੰਨੀ ਦੇਰ ਤੋਂ ਸੇਵਾ ਕਰ ਰਿਹਾ। ਔਰ ਸਮਾਜ 'ਚ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਹੈ, ਜਿਹੜੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਨੇ ਅਤੇ ਇਸ ਮਹਾਨ ਦਾਨ ਦੇ, ਖੂਨਦਾਨ ਦੇ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਕਹਿੰਦੇ ਨੇ ਪਹਿਲੇ ਨੰਬਰ 'ਤੇ ਜਿਹੜਾ ਵਾ ਕੰਨਿਆਦਾਨ ਹੈ, ਦੂਜੇ ਨੰਬਰ 'ਤੇ ਖੂਨਦਾਨ ਹੈ। ਇੱਕ ਖੂਨ ਹੀ ਹੈ ਜਿਹੜਾ ਕਿਸੇ ਫੈਕਟਰੀ 'ਚ ਨਹੀਂ ਬਣਦਾ। ਤੇ 8 ਦਿਨ ਦਾ ਭਾਜੀ ਤੁਸੀਂ ਕਿਹਾ ਵਾ, ਇਹ ਪਹਿਲੀ ਵਾਰੀ ਨਹੀਂ ਭਾਜੀ, ਦੂਜੀ ਵਾਰੀ ਹੋ ਰਿਹਾ ਹੈ। ਪਹਿਲੀ ਵਾਰੀ ਆਪਣਾ 2 ਸਾਲ ਪਹਿਲਾਂ ਲੱਗਿਆ ਸੀਗਾ, ਉਦੋਂ ਵੀ ਭਾਜੀ ਆਪਾਂ 7-8 ਬਲੱਡ ਬੈਂਕ 'ਚ ਕੀਤਾ ਸੀਗਾ। ਇਸ ਵਾਰੀ ਵੀ ਭਾਜੀ ਨੇ ਪੂਰੀ ਕੋਸ਼ਿਸ਼ ਕੀਤੀ ਹੈ ਤੇ 8 ਦਿਨ ਜਿਹੜਾ ਆਪਣਾ ਖੂਨਦਾਨ ਕੈਂਪ ਚੱਲਣਾ ਹੈ। ਜਿੱਥੇ ਲੋਕ ਵੈਲੈਂਟਾਈਨ ਡੇ ਮਨਾਉਂਦੇ, ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ, ਉਹ ਮਨਾਉਣ, ਪਰ ਕਹਿੰਦੇ ਪਿਆਰ ਦਾ ਇਜ਼ਹਾਰ ਜੇ ਕਰਨਾ ਨਾ, ਕਿਸੇ ਦੀ ਜਾਨ ਬਚਾ ਕੇ ਕੀਤੀ ਜਾਵੇ। ਕਿਉਂ ਨਾ ਤੁਸੀਂ ਇੱਕ ਖੂਨ ਦੀ ਬੋਤਲ ਦੇਵੋ ਤੇ ਤਿੰਨ ਜਾਨਾਂ ਬਚਣ। ਤੇ ਜ਼ਰੂਰੀ ਨਹੀਂ ਕਿ ਹਾਂ ਵੀ ਕਿ ਤੁਸੀਂ ਜਦੋਂ ਲੋੜ ਪੈਂਦੀ ਆ ਜ਼ਰੂਰ ਉਦੋਂ ਬਲੱਡ ਦੇਵੋ, ਪਰ ਕੈਂਪ ਦਾ ਮਤਲਬ ਕੀ ਹੈ? ਜੇ ਤੁਹਾਡਾ ਬਲੱਡ ਟੈਸਟ ਕੀਤਾ ਪਿਆ ਹੋਏਗਾ, ਜਦੋਂ ਤੁਸੀਂ ਬਲੱਡ ਡੋਨੇਟ ਕਰਦੇ ਹੋ ਨਾ, ਉਹਨੂੰ 3 ਘੰਟੇ ਪ੍ਰੋਸੈਸ ਹੁੰਦੇ ਆ ਟੈਸਟਿੰਗ ਨੂੰ। ਜੇ ਕੋਈ ਰੱਬ ਨਾ ਕਰੇ ਐਕਸੀਡੈਂਟ ਕੇਸ ਆ ਗਿਆ, ਕੋਈ ਡਿਲੀਵਰੀ ਕੇਸ ਆ ਗਿਆ, ਉੱਥੇ ਆਪਾਂ ਬਲੱਡ ਕਿੱਥੇ ਲਵਾਂਗੇ ਜੇ ਟੈਸਟਿੰਗ ਬਲੱਡ ਪਿਆ ਹੀ ਨਹੀਂ ਹੋਏਗਾ? ਤੇ ਇਸ ਕਰਕੇ ਸਾਰਿਆਂ ਨੂੰ ਅਪੀਲ ਹੱਥ ਜੋੜ ਕੇ, ਅੱਜ ਸਾਡਾ ਕੱਲ੍ਹ CMC ਸੀਗਾ, ਬਹੁਤ ਵਧੀਆ ਕੈਂਪ ਰਿਹਾ। ਤੇ ਅੱਜ ਵੀ ਦੇਖੋ ਤਕਰੀਬਨ ਮਤਲਬ ਕਿ 2 ਘੰਟੇ ਆਪਾਂ ਨੂੰ ਮੈਕਸੀਮਮ ਲੱਗਦੇ ਆ ਤੇ 40-50 ਭਰਾ ਆਪਣੇ ਆ ਕੇ ਡੋਨੇਟ ਕਰ ਜਾਂਦੇ। ਫਿਰ ਉਹ ਜਿਹੜੇ ਬਾਅਦ 'ਚੋਂ ਰਹਿ ਵੀ ਜਾਂਦੇ ਆ, ਉਹਨੂੰ ਆਪਾਂ ਅਗਲੇ ਕੈਂਪ 'ਤੇ ਕਹਿ ਦਿੰਦੇ ਹਾਂ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਆਪਣੇ ਸਿਮਰਨ ਭਾਜੀ ਜਿਹੜੇ ਇੱਥੇ ਪਹੁੰਚੇ ਨੇ, ਜਿਹਨਾਂ ਨੇ ਸਾਰਾ ਉਪਰਾਲਾ ਕੀਤਾ, ਤੇ ਅੰਕਲ ਆਪਣੇ ਉਹਨਾਂ ਦੇ ਫਾਦਰ ਸਾਹਿਬ, ਤੇ ਸਾਰਿਆਂ ਨੂੰ ਬੇਨਤੀ ਹੈ, ਇੱਕੋ ਮਕਸਦ ਹੈ, ਖੂਨਦਾਨ ਮਹਾਦਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਿਨ ਦੂਜਾ ਜਿਹੜਾ ਇਕਾਈ ਹਸਪੀਟਲ 'ਚ ਬਲੱਡ ਖੂਨਦਾਨ ਕੈਂਪ ਲਾਇਆ ਗਿਆ, ਇਹ ਵੱਖ-ਵੱਖ ਹਸਪੀਟਲ 'ਚ 8 ਦਿਨ ਲਗਾਤਾਰ ਚੱਲੂਗਾ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਜਿਹੜੇ ਹਲਕੇ 'ਚ ਜਿਹਦਾ ਘਰ ਹਸਪੀਟਲ ਦੇ ਨੇੜੇ ਆ, ਉਹ ਜ਼ਰੂਰ ਪਹੁੰਚੋ ਤੇ ਖੂਨਦਾਨ ਕਰੋ। ਖੂਨਦਾਨ ਮਹਾਨ ਦਾਨ ਹੈ। ਇਹ ਤੁਹਾਡੇ ਇੱਕ ਖੂਨ ਦੀ ਬੋਤਲ ਨਾਲ ਤਿੰਨ ਜਾਣਿਆਂ ਦੀ ਜਾਨ ਬਚਦੀ ਆ। ਸੋ ਆਪਾਂ ਖੂਨਦਾਨ ਕਰੀਏ ਤੇ ਚੰਗੇ ਪਾਸੇ ਯੂਥ ਨੂੰ ਜੋੜੀਏ।
ਕੀ ਸੋਚਿਆ ਵੀ ਮੈਂ 8 ਦਿਨ ਕੈਂਪ ਲਾਵਾਂਗਾ, ਵੀ ਇੱਕ ਦਿਨ ਹੀ ਲਾਇਆ ਜਾਂਦਾ, ਤੁਸੀਂ 8-8 ਦਿਨ ਸੋਚ ਰਹੇ ਹੋ, ਕਿੱਦਾਂ ਲੱਗਦਾ?
ਇਹ ਜੀ ਮੈਂ ਇਕੱਲਾ ਨਹੀਂ, ਮੇਰੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਲੱਗ ਰਿਹਾ। ਇਹ ਜਿਹੜੇ ਭਰਾ ਨੇ ਨਾਲ ਖੜ੍ਹੇ ਨੇ, ਇਹਨਾਂ ਕਰਕੇ ਹੋ ਰਿਹਾ ਇਹ ਸਾਰਾ ਕੁਛ।
ਕਿੱਥੇ ਕਿੱਥੇ ਦੂਜਾ ਦਿਨ, ਅਗਲਾ ਕੈਂਪ ਕਿੱਥੇ ਹੋਊਗਾ, ਕਿਹੜੀ ਕਿਹੜੀ ਤਰੀਕ, ਕਿੱਥੇ ਕਿੱਥੇ ਲੱਗ ਰਿਹਾ, ਦੱਸੋ।
ਕੱਲ੍ਹ ਸੀਗਾ CMC hospital 'ਚ, ਅੱਜ ਇਕਾਈ ਹਸਪੀਟਲ 'ਚ ਅਤੇ ਕੱਲ੍ਹ ਗੁਰੂ ਨਾਨਕ ਹਸਪੀਟਲ ਮਾਡਲ ਟਾਊਨ 'ਚ ਹੈਗਾ। ਇਸ ਤਰ੍ਹਾਂ DMC, Oswal, Mohan ਦਈ ਅਤੇ ਸਿਵਲ, ਇਸ ਤਰੀਕੇ ਅਲੱਗ-ਅਲੱਗ ਹਸਪੀਟਲ 'ਚ ਨੇ।
ਕੀ ਲੋਕ ਸੁਪਨਾ ਸੀ ਵੀ ਲੋਕਾਂ ਦਾ ਵੀ ਜਿਹਦਾ ਖੂਨ ਘੱਟ ਕਮੀ ਜਾ ਰਹੀ ਹੈ, ਵੀ ਇਸ ਕਰਕੇ ਹੋ ਰਿਹਾ ਲੱਗ ਰਿਹਾ?
ਇਹ ਜੀ ਹਰ ਬੱਚਾ ਆਪਣੇ ਘਰੋਂ ਸਿੱਖਦਾ। ਮੇਰੇ ਫਾਦਰ ਨੇ ਕਈ, ਮੈਨੂੰ ਲੱਗਦਾ 50 ਤੋਂ 70 ਵਾਰ ਖੂਨ ਬਲੱਡ ਡੋਨੇਟ ਕੀਤਾ। ਸੋ ਉਸ ਚੀਜ਼ ਨੂੰ ਸਿੱਖਦੇ ਹੋਏ ਅਸੀਂ ਅੱਜ ਕਰ ਰਹੇ ਹਾਂ।
ਲੋਕਾਂ ਨੂੰ ਕੀ ਮੈਸੇਜ?
ਮੈਸੇਜ ਇਹੀ ਹੈ ਜੀ, ਨਸ਼ੇ ਤੋਂ ਬਾਹਰ ਆਓ। ਜਿਹੜਾ ਪੰਜਾਬ ਨੂੰ ਨਸ਼ੇ ਦੀ ਦਲਦਲ 'ਚ ਥੋਪਿਆ ਜਾ ਰਿਹਾ, ਉਸ ਚੀਜ਼ ਤੋਂ ਬਾਹਰ ਆਓ ਅਤੇ ਚੰਗੇ ਪਾਸੇ ਲੱਗੋ।
ਅੱਜ ਕਿੰਨੇ ਯੂਨਿਟ ਹੋਏ ਸ਼ਾਮ ਤੱਕ?
ਅੱਜ ਜੀ 70 ਤੋਂ 100 ਯੂਨਿਟ ਅੱਜ ਹੋ ਜਾਣਗੇ।
ਗਿਆ ਕੀ
ਇਕਾਈ ਹੋਸਪਿਟਲ ਵਿੱਚ ਲਵਾਇਆ ਗਿਆ, ਮੇਰੇ ਵੱਡੇ ਵੀਰ ਸਿਮਰਨ ਓਬਰਾਏ ਵੱਲੋਂ ਲਵਾਇਆ ਗਿਆ। ਪਹਿਲੀ ਵਾਰੀ ਖੂਨਦਾਨ ਦੇ ਕੇ ਬਹੁਤ ਵਧੀਆ ਲੱਗ ਰਿਹਾ।
ਕਿੱਦਾਂ ਲੱਗ ਰਿਹਾ ਅੱਜ ਖੂਨ ਦੇਣ ਆਏ, ਪਹਿਲੀ ਵਾਰ ਦਿੱਤਾ?
ਪਹਿਲੀ ਵਾਰੀ ਦਿੱਤਾ ਜੀ, ਬਹੁਤ ਵਧੀਆ ਲੱਗ ਰਿਹਾ।
ਕੋਈ ਕਮਜ਼ੋਰੀ ਦਾ ਕੋਈ?
ਨਹੀਂ ਜੀ।
ਯੂਥ ਨੂੰ ਕੀ ਮੈਸੇਜ ਦੋਗੇ ਵੀ ਖੂਨ ਦੇਣਾ ਚਾਹੀਦਾ ਲੋਕਾਂ ਨੂੰ?
ਜੀ ਉਹਨੂੰ ਇਹ ਮੈਸੇਜ ਦੇਵਾਂਗੇ, ਨਸ਼ਿਆਂ ਨੂੰ ਵੱਲ ਛੱਡ ਕੇ ਖੂਨਦਾਨ ਕਰੋ, ਲੋਕਾਂ ਦੀ ਸੇਵਾ ਕਰੋ ਲੋੜਵੰਦ ਨੂੰ।
ਕਿੱਦਾਂ ਲੱਗ ਰਿਹਾ ਸਿਮਰਨ ਜਿਹੜਾ ਕੈਂਪ ਲਾਇਆ, ਅੱਗੇ ਤੋਂ ਵੀ ਲਾਉਣਾ ਚਾਹੀਦਾ?
ਬਹੁਤ ਮੈਂ ਅੱਜ ਤੋਂ ਵੱਧ ਚੜ੍ਹ ਕੇ ਲਾਉਣਾ, ਅਸੀਂ ਉਹਨਾਂ ਦੇ ਨਾਲ ਹਾਂ, ਸਿਮਰਨ ਵੀਰੇ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਪ੍ਰੀਤ ਸਿੰਘ।
ਅੱਜ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਕੈਂਪ ਲਾਇਆ ਗਿਆ ਖੂਨਦਾਨ, ਕੀ ਲੋੜ ਸੀ?
ਖੂਨਦਾਨ ਹੈ ਜਿਹੜਾ ਮਹਾਨ ਦਾਨ ਹੈ ਜੀ। ਇਹ ਤਾਂ ਜਿਹੜਾ ਉਪਰਾਲਾ ਕੀਤਾ ਜੀ ਬਹੁਤ ਹੀ ਵਧੀਆ ਸਿਮਰਨ ਓਬਰਾਏ ਜੀ ਨੇ, ਮੇਰੇ ਛੋਟਾ ਵੀਰ ਹੈ, ਉਹਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਇੱਦਾਂ ਹੀ ਮੇਰਾ ਵੀਰ ਹਰ ਸਾਲ, ਹਰ ਮਹੀਨੇ, 2-4 ਮਹੀਨੇ ਬਾਅਦ ਮੇਰਾ ਵੀਰ ਕੈਂਪ ਲਾਉਂਦੇ ਰਹਿੰਦਾ ਜੀ। ਅਸੀਂ ਇਹਨੂੰ ਬਹੁਤ ਵਧਾਈ ਦਿੰਦੇ ਹਾਂ ਅਤੇ ਹਮੇਸ਼ਾ ਇਹਦੇ ਨਾਲ ਹੀ ਖੜ੍ਹੇ ਹਾਂ, ਭਰਾ ਦੇ ਨਾਲ ਖੜ੍ਹੇ ਹਾਂ।
ਕਿੱਦਾਂ ਲੱਗ ਰਿਹਾ ਤੁਸੀਂ ਵੀ ਖੂਨ ਦੇ ਰਹੇ ਹੋ?
ਬਹੁਤ ਹੀ ਪਹਿਲੀ ਵਾਰ ਦਿੱਤਾ ਜੀ। ਲਾਈਫ 'ਚ ਪਹਿਲੀ ਵਾਰ ਦਿੱਤਾ ਜੀ, ਬਹੁਤ ਵਧੀਆ ਜੀ। ਹੁਣ ਇੱਦਾਂ ਹੀ ਦਿੰਦੇ ਰਵਾਂਗੇ।
ਲੋਕੀ ਡਰਦੇ ਆ ਖੂਨ ਦੇਣ ਤੋਂ, ਕੀ ਕਹਿਣਾ ਚਾਹੋਗੇ ਜੀ, ਕੀ ਮੈਸੇਜ?
ਨਹੀਂ ਜੀ, ਕੁਛ ਨਹੀਂ ਜੀ, ਹਾਲੇ ਤਾਂ ਮੈਂ ਦਿੱਤਾ ਜੀ, ਹੁਣ ਹਾਲੇ ਤਾਂ ਕੁਛ ਨਹੀਂ ਹੋਇਆ।
ਲੋਕਾਂ ਨੂੰ ਅੱਗੇ ਆਉਣਾ ਚਾਹੀਦਾ।
ਨਹੀਂ, ਆਉਣਾ ਚਾਹੀਦਾ, ਆਉਣਾ ਚਾਹੀਦਾ।